mohali ਦੇ ਮਾਜਰਾ ਵਿੱਚ ਵੱਡੀ ਘਟਨਾ ਵਾਪਰੀ ਹੈ, ਜਿੱਥੇ ਇੱਕ ਬੈਂਕ ਦੇ ਸਕਿਉਰਟੀ ਗਾਰਡ ਨੇ ਇੱਕ ਨੌਜਵਾਨ ਦੇ ਗੋਲੀ ਮਾਰ ਦਿੱਤੀ ਅਤੇ ਉਸ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ mohali ਦੇ ਮੁੱਲਾਂਪੁਰ ਥਾਣੇ ਅਧੀਨ ਪੈਂਦੇ ਪਿੰਡ ਮਾਜਰਾ ਦੇ ਯੂਨੀਅਨ ਬੈਂਕ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਮਾਮੂਲੀ ਗੱਲ ਨੂੰ ਲੈ ਕੇ ਤਕਰਾਰ ਆ ਜਿਹੜੀ ਉਹ ਨੌਜਵਾਨ ਦੀ ਬੈਂਕ ਦੇ ਸਕਿਉਰਟੀ ਗਾਰਡ ਦੇ ਨਾਲ ਹੋਈ ਸੀ। ਤਕਰਾਰ ਇੰਨੀ ਵੱਧ ਜਾਂਦੀ ਹੈ ਕਿ ਉਸ ਸਕਿਉਰਟੀ ਗਾਰਡ ਦੇ ਵੱਲੋਂ ਸਿੱਧਿਆਂ ਹੀ ਨੌਜਵਾਨ ਤੇ ਆਪਣੀ ਬੰਦੂਕ ਨਾਲ ਫਾਇਰ ਕਰ ਦਿੱਤਾ ਜਾਂਦਾ ਹੈ ਅਤੇ ਇੱਕ ਪਲ ਦੇ ਵਿੱਚ ਨੌਜਵਾਨ ਆ ਜਿਹੜਾ ਉਹ ਜ਼ਮੀਨ ਉੱਤੇ ਡਿੱਗ ਜਾਂਦਾ ਏ। ਤਾਂ ਇਹ ਪੂਰੀ ਘਟਨਾ ਜਿਹੜੀ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਹੈ। mohali ਦੇ ਮੁੱਲਾਂਪੁਰ ਥਾਣੇ ਅਧੀਨ ਪੈਂਦੇ ਪਿੰਡ ਮਾਜਰਾ ਦੇ ਯੂਨੀਅਨ ਬੈਂਕ ਦੇ ਸਕਿਉਰਟੀ ਗਾਰਡ ਨੇ ਆਪਸੀ ਬਹਿਸ ਤੋਂ ਬਾਅਦ ਗੋਲੀ ਚਲਾ ਦਿੱਤੀ, ਜਿੱਥੇ ਇੱਕ ਨੌਜਵਾਨ ਆ ਜਿਹੜਾ ਉਹ ਜ਼ਖਮੀ ਹੋ ਗਿਆ, ਜਿਸ ਦੀ ਪੀਜੀਆਈ ਚੰਡੀਗੜ੍ਹ ਦੇ ਵਿੱਚ ਮੌਤ ਹੋ ਗਈ। ਮੌਕੇ ਉੱਤੇ ਪਹੁੰਚੀ ਪੁਲਿਸ ਨੇ ਆਰੋਪੀ ਗੁਰਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪੀੜਤ ਪੱਖ ਦੇ ਬਿਆਨ ਨੇ ਜਿਹੜੇ ਉਹ ਵੀ ਲਏ ਜਾ ਰਹੇ ਨੇ। ਜਾਣਕਾਰੀ ਮੁਤਾਬਕ ਨੌਜਵਾਨ ਆਪਣੇ ਦੋਸਤ ਦੇ ਨਾਲ ਬੈਂਕ ਵਿੱਚ ਆਇਆ ਸੀ ਅਤੇ ਦੋਸਤ ਦੀ ਮਾਤਾ ਦਾ ਇਸ ਯੂਨੀਅਨ ਬੈਂਕ ਦੇ ਵਿੱਚ ਖਾਤਾ ਸੀ ਅਤੇ ਖਾਤੇ ਵਿੱਚ ਪੈਸੇ ਕੱਟਣ ਨੂੰ ਲੈ ਕੇ ਉਹ ਕੁਝ ਪਤਾ ਕਰਨ ਆਏ ਸਨ, ਲੇਕਿਨ ਇਸੇ ਦਰਮਿਆਨ ਉਹਨਾਂ ਦੀ ਸਕਿਉਰਟੀ ਗਾਰਡ ਦੇ ਨਾਲ ਬਹਿਸ ਹੋ ਜਾਂਦੀ ਹੈ। ਬਹਿਸ ਤੋਂ ਬਾਅਦ ਸਕਿਉਰਟੀ ਗਾਰਡ ਦੇ ਵੱਲੋਂ ਆਪਣੀ ਬੰਦੂਕ ਦੇ ਨਾਲ ਗੋਲੀ ਚਲਾ ਦਿੱਤੀ ਜਾਂਦੀ ਹੈ ਅਤੇ ਨੌਜਵਾਨ ਆ ਜਿਹੜਾ ਉਸ ਦੀ ਮੌਤ ਹੋ ਜਾਂਦੀ ਹੈ। ਮ੍ਰਿਤਕ ਨੌਜਵਾਨ ਦਾ ਨਾਮ ਮਨਵੀਰ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜਾ ਪਿੰਡ ਮਾਜਰੀ ਦਾ ਰਹਿਣ ਵਾਲਾ ਸੀ। ਤਾਂ ਵੱਡੀ ਘਟਨਾ ਵਾਪਰੀ ਹੈ। ਸੀਸੀਟੀਵੀ ਵਿੱਚ ਦੇਖਿਆ ਜਾ ਸਕਦਾ ਹੈ ਕਿ ਨੌਜਵਾਨ ਬਾਹਰ ਖੜਾ ਹੁੰਦਾ ਹੈ ਅਤੇ ਬੈਂਕ ਦਾ ਸਕਿਉਰਟੀ ਗਾਰਡ ਗੇਟ ਵਿੱਚ ਖੜ ਕੇ ਉਸ ਦੇ ਉੱਤੇ ਫਾਇਰ ਕਰਦਾ ਹੈ ਅਤੇ ਬੈਂਕ ਦੇ ਕਰਮਚਾਰੀ ਵੀ ਮੌਕੇ ਤੇ ਆ ਜਾਂਦੇ ਨੇ ਅਤੇ ਉਹਨਾਂ ਵੱਲੋਂ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਅਤੇ ਮੌਕੇ ਤੇ ਮੌਜੂਦ ਲੋਕਾਂ ਦਾ, ਆਓ ਦੇਖਦੇ ਹਾਂ।
ਉਹ ਇਹ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ, ਇਹਨਾਂ ਦਾ ਇੱਥੇ ਅਕਾਊਂਟ ਹੈਗਾ ਵਾ ਬੈਂਕ ਦੇ ਵਿੱਚ ਇਹਨਾਂ ਦੇ ਮਦਰ ਦਾ। ਅਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਿਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ। ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ, ਅਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ, ਅਤੇ ਉਹ ਹੁਣ ਪੀ ਜੀ ਆਈ ਲੈ ਗਏ ਆ। ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ, ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ, ਜਿਹਦੇ ਕਰਕੇ ਉਹਨੇ ਗੋਲੀ ਚਲਾਤੀ ਸੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਨਾਂ ਨੂੰ?
ਇੱਕ ਚਲਾਈ ਆ ਜੀ ਗੋਲੀ, ਉਹ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਏ, ਵੀ ਉਹਦੇ ਗੋਲੀ ਲੱਗੀ ਹੈ ਜਿਹੜੀ। ਅਤੇ ਬਾਕੀ ਜਾ ਕੇ ਇੱਕ ਵਾਰ ਪੀ ਜੀ ਆਈ ਦੇਖਦੇ ਹਾਂ ਜੀ, ਉੱਥੋਂ ਰੋਕਾ ਆ ਗਿਆ ਵਾ ਅਗਲੀ।
ਇਹ ਕਿਸ ਤਰ੍ਹਾਂ ਦੀ ਅਹ, ਤੁਹਾਨੂੰ ਕੀ ਲੱਗਦਾ ਕੋਈ ਲੁੱਟ ਖੋਹ ਦਾ ਅਹ, ਹੋ ਸਕਦਾ ਮਾਮਲਾ ਜਾਂ ਕੋਈ ਆਏ ਸੀ ਜਾਂ
ਮਾਮਲਾ ਜੀ ਕੋਈ ਲੁੱਟਣ ਦੇ ਇਰਾਦੇ ਨਾਲ ਆਏ ਸੀ ਨੌਜਵਾਨ ਜਾਂ ਕਿਵੇਂ ਸੀ?
ਨਹੀਂ, ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ, ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਛ ਵੀ ਸਾਨੂੰ ਤੁਸੀਂ ਗਲਤ ਔਖੇ ਭਾਰੇ ਬੋਲਦੇ ਆ, ਜਿਹਦੇ ਕਰਕੇ ਇਹ ਬਾਹਰ ਨਿਕਲ ਗਏ ਸੀ। ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ, ਉਹਨੇ ਜਿਹੜੀ ਹੈਗੀ ਉਹਦੇ ਪਰ ਗੋਲੀ ਚਲਾਤੀ ਸੀ।
ਤੇ ਜੋ ਸਕਿਉਰਟੀ ਗਾਰਡ ਹੈ ਜੀ, ਉਹ ਫਿਰ ਅਰੈਸਟ ਕੀਤਾ ਗਿਆ ਜਾਂ
ਹਾਂਜੀ, ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ। ਅਜੇ ਦੇਖਦੇ ਹਾਂ ਜੀ ਅੱਗੇ ਉੱਥੋਂ ਕੀ ਉਹਦੇ ਆਉਂਦਾ ਅਤੇ ਅੱਗੇ ਕਾਰਵਾਈ ਕੀਤੀ ਜਾਊਗੀ ਜੀ।
ਵਾਹੀਕਲ ਵਗੈਰਾ ਜੀ?
ਵੈਪਨ ਉਹਦੇ ਕੋਲ ਹੀ ਸੀ ਜਿਹੜਾ ਹੈਗਾ ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ ਉਹ ਫਿਰ
ਅੱਛਾ, ਜਿਹੜੇ ਨੌਜਵਾਨ ਦੀ ਗੋਲੀ ਲੱਗੀ ਹੈ ਜੀ, ਕਿਵੇਂ ਦੇ ਉਹਦੀ ਹਾਲਤ ਕਿਵੇਂ ਹੈ ਹੁਣ?
ਦੇਖੋ ਜੀ ਜੀ ਸਾਨੂੰ ਇਨਫੋਰਮੇਸ਼ਨ ਪੀਜੀਆਈ ਤੋਂ ਆਈ ਆ ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਗੰਭੀਰ ਹੈ ਕਿ ਕਿਵੇਂ? ਹਾਂਜੀ। ਇੱਕੇ ਨੌਜਵਾਨ ਦੇ ਲੱਗੀ ਜਾਂ ਹੋਰ ਵੀ?
ਇੱਕ ਦੀ ਲੱਗੀ ਅਜੇ ਤੱਕ ਜਿਹੜਾ ਹੈਗਾ ਵਾ ਇੱਕ ਦੇ।
ਬੈਂਕ ਵਾਲਿਆਂ ਵੱਲੋਂ ਕੀ ਬਿਆਨ ਦਿੱਤੇ ਗਏ ਜੀ, ਕੋਈ ਲੁੱਟੇ ਦੇ ਇਰਾਦੇ ਨਾਲ ਉਹਨਾਂ ਨੂੰ ਕਿਹਾ?
ਨਹੀਂ, ਅਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਅਜੇ, ਉਹ ਜਿਹੜੇ ਅਜੇ ਰਸਤੇ ਵਿੱਚ ਆ, ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ, ਕੋਈ ਲੁੱਟ ਦਾ ਇੱਦਾਂ ਦਾ ਕੋਈ ਹੈ ਨਹੀਂ, ਇਹ ਆਪਸ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ 'ਚ ਆ ਕੇ ਗੋਲੀ ਚਲਾਤੀ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਮੇਰਾ ਬੇਟਾ ਇੱਕ ਹੈਗਾ ਜੀ।
ਅੱਛਾ, ਇਹ ਨੌਜਵਾਨ ਕੀ ਕਰਨ ਆਏ ਸੀ ਬੈਂਕ 'ਚ, ਕੁਛ ਪਤਾ ਲੱਗੇ?
ਜਿਹੜਾ ਤਾਂ ਮੇਰਾ ਬੇਟਾ ਦਾ ਉਹ ਤਾਂ ਪੇਰਸਾਂ ਬਾਰੇ ਆਇਆ ਤਾ ਜੀ ਪਤਾ ਕਰਨ, ਔਰ ਦੂਸਰੇ ਦਾ ਨਹੀਂ ਮੈਨੂੰ ਪਤਾ ਜੀ ਹੈਗਾ ਵੀ ਉਹ ਮਤਲਬ ਉਹ ਦੂਸਰਾ ਮੁੰਡਾ ਜਿਹੜਾ ਗੈਲ ਤਾ ਜਿਹਦੇ ਗੋਲੀ ਕ ਲੱਗੀ ਤੀ, ਉਹ ਵੀ ਗੈਲੇ ਆਇਆ ਤਾਂ ਪਤਾ ਕਰਨ ਵੀ ਕਾਹਤੇ ਕੱਟ ਰਹੇ ਪੈਸੇ, ਕਾਹਤੇ ਨਹੀਂ।
ਹਾਂਜੀ। ਹੂੰ। ਤੁਹਾਡੇ ਪਿੰਡ ਦਾ ਹੀ ਹੈ ਜਿਹਦੇ ਗੋਲੀ ਲੱਗੀ ਹੈ?
ਹਾਂਜੀ, ਜਿਹੜੇ ਤੇ ਹਾਂਜੀ, ਉਰੀ ਦਾ ਹੀ ਹੈ ਜੀ।
ਅੱਛਾ, ਪਹਿਲਾਂ ਵੀ ਤੁਸੀਂ ਬੈਂਕ 'ਚ ਆਏ ਹੋ ਆਪਣੇ ਬੈਂਕ ਖਾਤਾ ਚੈੱਕ ਕਰਾਉਣ ਵਾਸਤੇ ਵੀ?
ਮੈਂ ਤਾਂ ਜੀ ਆ ਜਾਂਦੀ ਹਾਂ ਕਰਾਉਣ ਜੀ, ਹੁਣ ਵੀ ਜੇ ਮੈਂ ਹਲੇ ਆਉਣਾ ਤਾਂ ਪੈ ਚੈੱਕ ਕਰਾਉਣ, ਮੈਂ ਪੈਸੇ ਵੀ ਜਮ੍ਹਾਂ ਚੈੱਕ ਕਰਾਉਣ ਆਉਣਾ ਤਾਂ ਜਦ ਹੁਣ ਗੋਲੀ ਲੱਗੀ ਹੈ, ਹੁਣ ਮੈਂ ਜਦ ਦੇਖਿਆ ਬੈਂਕ ਬੰਦ ਹੈ ਹਲੇ, ਮੈਂ ਇਸ ਕਰਕੇ ਕਾਪੀ ਲੈ ਕੇ ਨਹੀਂ।
ਹੂੰ। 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 ਤੁਹਾਡਾ ਬੇਟਾ ਠੀਕ ਹੈ?
ਬੇਟਾ ਮੇਰਾ ਠੀਕ ਹੈ ਜੀ।
ਆ ਜਿਹੜੇ ਨੌਜਵਾਨ ਦੀ ਗੋਲੀ ਲੱਗੀ, ਉਹਦੇ ਬਾਰੇ ਪਤਾ ਲੱਗਿਆ ਕਿਵੇਂ ਹੈ ਉਹ?
ਹਾਲੇ ਤਾਂ ਕੋਈ ਪਤਾ ਨਹੀਂ ਲੱਗਿਆ ਸਰ ਵੀ ਕੀ
ਹੂੰ। ਤੇ ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਪੂਰੀ ਨੂੰ?
ਹੈ।
ਇਹ ਘਟਨਾ ਨੂੰ ਕਿਵੇਂ ਦੇਖਦੇ ਹੋ ਗੋਲੀ ਚੱਲਣ ਦੀ ਨੂੰ? ਗਲਤ ਹੋਇਆ, ਕਿਵੇਂ ਹੋਇਆ?
ਗਲਤ ਕਰਿਆ ਜੀ ਇਹਨਾਂ ਨੇ, ਜਿਹੜੀ ਗੋਲੀ ਚਲਾਈ ਗਲਤ ਕਰਾ- ਕਰਿਆ ਜੀ ਇਹਨਾਂ ਨੇ।